ਮੈਂ ਸਿਰਫ ਦੋ ਕੁ ਅੱਜ ਬੇਨਤੀਆਂ ਕਰਨੀਆਂ ਨੇ। ਇਹਨਾਂ ਦੇ ਜੀਵਨ 'ਚ ਜਦੋਂ ਪੜ੍ਹਦੇ ਹਾਂ, ਚੇਟਕ ਕਿੱਥੋਂ ਲੱਗਦੀ ਹੈ?
ਵਾਹਿਗੁਰੂ।
ਫੌਜ ਨੇ ਉੱਥੇ ਗ੍ਰੰਥੀ ਸਾਹਿਬ ਸਨ ਜੀ, ਜਿਨ੍ਹਾਂ ਦਾ ਨਾਮ ਭਾਈ ਜੋਧ ਸਿੰਘ ਲਿਖਿਆ ਹੈ ਇਤਿਹਾਸ ਵਿੱਚ। ਉਹ ਬਾਬਾ ਅਤਰ ਸਿੰਘ ਹੋਣੀ ਅੰਮ੍ਰਿਤ ਦੀ ਦਾਤ ਲਈ ਤੇ ਉਹ ਸੰਗਤ ਵਿੱਚ ਉਹਨਾਂ ਦੇ ਕੋਲ ਜਾਂਦੇ ਨੇ ਸਵੇਰੇ, ਉਹਨਾਂ ਦੇ ਨਾਲ ਸੇਵਾ ਕਰਦੇ ਨੇ। ਕੀ ਦੇਖਦੇ ਆ, ਉਹ ਇਕਾਂਤ ਦੇ ਵਿੱਚ ਆਪਣੇ ਨੇਤਰ ਬੰਦ ਕਰਕੇ ਪਰਮੇਸ਼ਵਰ ਦੀ ਭਗਤੀ ਕਰ ਰਹੇ ਆ। ਹੁਣ ਕਈ ਸੱਜਣ ਇਹ ਵੀ ਕਹਿੰਦੇ ਆ ਜੀ ਅੱਖਾਂ ਬੰਦ ਕਰਨੀਆਂ ਗੁਰਮਤਿ ਦਾ ਕਨਸੈਪਟ ਹੀ ਨਹੀਂ ਹੈਗਾ। ਮੈਂ ਇੱਕ ਅਰਜ਼ ਕਰਾਂਗਾ, ਗੁਰਮਤਿ ਵਿੱਚ ਤਾਂ ਬਹੁਤ ਕੁਝ ਦੱਸਿਆ ਹੋਇਆ। ਕੱਲ੍ਹ ਨੂੰ ਸਵੇਰੇ ਦੁਪਹਿਰ ਦੀ ਕਥਾ ਚ ਆਉਣਾ, ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਇੱਕ ਅੱਖਾਂ ਬਗਲ ਸਮਾਧੀ ਨੇ, ਇੱਕ ਅੱਖਾਂ ਅੰਦਰ ਸ਼ਬਦ ਚੱਲ ਪਵੇ, ਨਾ ਵੀ ਬੰਦ ਕਰੋ ਬੰਦ ਹੋ ਜਾਂਦੀਆਂ ਨੇ, ਸ਼ਬਦ ਚੱਲ ਪਵੇ ਤੇ ਅੱਖਾਂ ਖੁੱਲੀਆਂ ਦੀ ਸਮਾਧੀ ਵੀ ਲੱਗ ਜਾਂਦੀ ਹੁੰਦੀ ਹੈ। ਉੱਥੇ ਉਹਨਾਂ ਨੇ ਦੇਖਿਆ ਵੀ ਉਹ ਟਿਕ ਕੇ ਬੈਠੇ ਆ, ਤੇ ਇੱਕ ਦਿਨ ਮੈਂ ਪੁੱਛ ਲਿਆ, ਜੀ ਤੁਸੀਂ ਇੰਨਾ ਟਿਕ ਕੇ ਬੈਠਦੇ ਹੋ ਕਿ ਤੁਹਾਨੂੰ ਆਪਣਾ ਆਪ ਭੁੱਲਿਆ ਹੁੰਦਾ ਹੈ? ਉੱਥੇ ਉਹਨਾਂ ਬੜਾ ਪਿਆਰਾ ਬਚਨ ਕਿਹਾ। ਭਾਈ ਜੋਧ ਸਿੰਘ ਕਹਿੰਦੇ ਆ ਬਾਬਾ ਅਤਰ ਸਿੰਘ ਜੀ ਨੂੰ, ਕਹਿੰਦੇ ਅਸੀਂ ਰੋਜ਼ ਆਪਣੇ ਦੇਸ਼ ਜਾਂਦੇ ਹਾਂ। ਉਹਨਾਂ ਕਿਹਾ ਜੀ ਆਪਣਾ ਦੇਸ਼ ਕਿਹੜਾ? ਉਹਨਾਂ ਨੇ ਸੁਰਤ ਸ਼ਬਦ ਦੀ ਗੱਲ ਕਰਦਿਆਂ ਕਿਹਾ, ਆਪਣਾ ਦੇਸ਼ ਜਿੱਥੇ ਕੋਈ ਦੁੱਖ ਨਹੀਂ, ਜਿੱਥੇ ਕੋਈ ਚਿੰਤਾ ਨਹੀਂ, ਜਿੱਥੇ ਕੋਈ ਦਵੈਸ਼ ਨਹੀਂ, ਜਿੱਥੇ ਕੋਈ ਰੋਕ ਟੋਕ ਨਹੀਂ, ਜਿੱਥੇ ਸੁਰਤ ਆਤਮਿਕ ਮੰਡਲਾਂ ਦੇ ਵਿੱਚ ਅੰਮ੍ਰਿਤ ਰਸ ਭੁੰਚਦੀ ਹੈ। ਉਹਨਾਂ ਕਿਹਾ ਜੀ ਆਹ ਦੇਸ਼ ਆਪਣਾ ਨਹੀਂ? ਕਹਿਣ ਲੱਗੇ ਇਹ ਤਾਂ ਪਰਾਇਆ ਹੈ, ਆਪਣਾ ਦੇਸ਼ ਕਿਹੜਾ ਹੈ? ਉੱਥੇ ਫਿਰ ਕਿਹਾ ਜਾਂਦਾ ਉਹਨਾਂ ਨੇ ਸ਼ਬਦ ਪੜ੍ਹਿਆ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧੋ ਦੁੱਖ ਅੰਧੋ ਨਹੀਂ ਤੈ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਕੋਈ ਉੱਥੇ ਟੈਕਸ ਨਹੀਂ ਲੱਗਦਾ, ਕੋਈ ਡਰ ਨਹੀਂ, ਕੋਈ ਪੁਲਿਸ ਨਹੀਂ, ਕੋਈ ਚੋਰ ਨਹੀਂ। ਅਬ ਮੈਂ ਖੂਬ ਵਤਨ ਗਏ ਭਾਈ। ਇਹਦਾ ਮਤਲਬ ਹੁਣ ਮੈਨੂੰ ਇੱਕ ਦੇਸ਼ ਲੱਭ ਗਿਆ, ਇੱਕ ਵਤਨ ਲੱਭ ਪਿਆ, ਉਹ ਮੈਨੂੰ ਸੋਹਣਾ ਟਿਕਾਣਾ ਮਿਲ ਗਿਆ। ਅਬ ਮੈਂ ਖੂਬ ਵਤਨ ਗਏ ਪਾਈ, ਉਹਾਂ ਖੈਰ ਸਦਾ ਮੇਰੇ ਭਾਈ। ਕਹਿੰਦੇ ਉੱਥੇ ਸਦੀਵ ਕਾਲ ਲਿਖਿਆ। ਉਹਨਾਂ ਨੇ ਫਿਰ ਕਿਹਾ, ਅੱਗੋਂ ਕਹਿੰਦੇ ਆ ਇਸ ਦੇਸ਼ ਵਿੱਚ ਮੈਂ ਵੀ ਜਾ ਸਕਣਾ? ਸਿਪਾਹੀ ਨੇ, ਮੈਂ ਜਾ ਸਕਣਾ? ਕਹਿਣ ਲੱਗੇ ਹਰ ਇੱਕ ਨੂੰ ਅਧਿਕਾਰ ਹੈ, ਉਹ ਦੇਸ਼ ਤਾਂ ਸਭ ਲਈ ਦਰਵਾਜ਼ੇ ਖੁੱਲੇ ਨੇ ਜੀ, ਪਰ ਉਸ ਦੇਸ਼ ਵਿੱਚ ਜਾਣ ਲਈ ਗੁਰਪ੍ਰਸਾਦ। ਉਹ ਕਹਿੰਦੇ ਸੀ ਅੰਮ੍ਰਿਤ ਤਾਂ ਛਕ ਲਿਆ। ਕਹਿੰਦੇ ਫਿਰ ਨਾਮ ਦਾ ਅਟੁੱਟ ਅਭਿਆਸ। ਉੱਥੇ ਫਿਰ ਉਹਨਾਂ ਨੇ ਗੱਲ ਕਹੀ, ਇਹ ਵੈਸੇ ਕੱਲ੍ਹ ਨੂੰ ਬਾਬਾ ਜੀ ਦੇ ਜੀਵਨ ਚ ਵਾਚਾਂਗੇ। ਉਹਨਾਂ ਨੇ ਰਸਨਾ ਨਾਲ ਜਪਣ ਲਈ ਕਿਹਾ, ਫਿਰ ਜੀਭ ਦੀ ਟੀਸੀ ਨਾਲ ਕਿਹਾ, ਫਿਰ ਹਿਰਦੇ ਨਾਲ ਕਿਹਾ, ਫਿਰ ਪਰਾ ਬਾਣੀ ਚ ਕਿਹਾ। ਸੱਚ ਇਹ ਵੇ, ਇੰਨੇ ਸ਼ਬਦ ਸੁਣ ਕੇ ਬਾਬਾ ਅਤਰ ਸਿੰਘ ਜੀ ਨੇ ਇੰਨੀ ਅਟੁੱਟ ਸਾਧਨਾ, ਮੈਂ ਆਪ ਨੂੰ ਪਹਿਲਾਂ ਕਹਿ ਦਿੱਤਾ ਹੈ, ਕਿਉਂਕਿ ਸਾਡੀ ਮੁਸ਼ਕਲ ਇਹ ਵੇ ਜਦੋਂ ਐਸੀ ਕੋਈ ਸਾਖੀ ਚੱਲਦੀ ਹੈ ਅਕਸਰ ਸਾਨੂੰ ਨੈਗੇਟਿਵ ਪੱਖ ਬਹੁਤ ਛੇਤੀ ਨਜ਼ਰ ਆਉਂਦਾ ਹੈ, ਕੋਈ ਝੂਠ ਨਹੀਂ ਇਹਦੇ 'ਚ। ਪਰ ਗੁਰਬਾਣੀ ਵਾਰ-ਵਾਰ ਕਹਿ ਰਹੀ ਹੈ ਵੀ ਸੰਗਤ ਸੰਗਤ, ਸਾਧੂ ਸੰਗਤ, ਗੁਰਸਿੱਖ ਦੀ ਸੰਗਤ, ਗੁਰਮੁਖ ਦੀ ਸੰਗਤ, ਚਿੱਤ ਆਪਣਾ ਗੁਰੂ ਨਾਲ ਹੀ ਲਾਈ।
ਉਹ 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 ਬਾਬਾ ਤੇਜਾ ਸਿੰਘ ਜੀ ਡਬਲ ਐਮ ਏ ਤੁਹਾਡੇ ਇੱਥੇ ਜੀ, ਬੜੀ ਬੜੀ ਉਹਨਾਂ ਸਿੱਖਾਂ ਦੀ ਘਾਲਣਾ ਘਾਲੀ ਜੀ। ਉਹ ਉਹ ਖੁਦ ਕਹਿੰਦੇ ਆਂਦੇ ਨੇ, ਮੈਨੂੰ ਖੁਦ ਕਹਿੰਦੇ ਸਨ, ਬਾਬਾ ਅਤਰ ਸਿੰਘ ਜੀ ਨੇ ਕਿਹਾ ਬਾਬਾ ਤੇਜਾ ਸਿੰਘ ਜੀ ਨੂੰ ਕਿ ਨਾਮ ਜਪਣ ਦਾ ਅਭਿਆਸ ਜਿਹੜੇ ਲਫ਼ਜ਼ ਵਰਤੇ ਲਿਖੇ ਨੇ ਮੈਂ ਉਹੀ ਸਾਂਝੇ ਕਰਨ ਲੱਗਾ। ਕਹਿੰਦੇ ਇੱਕ ਪੈਰ ਚੁੱਕੋ ਤੇ ਬੋਲੋ ਵਾਹ, ਦੂਜਾ ਰੱਖਾ ਗੁਰੂ। ਕਹਿੰਦੇ ਜਿਹੜਾ ਬੰਦਾ ਆਪਣੇ ਪੈਰਾਂ ਦੀ ਚਾਲ ਨਾਲ ਹਿਰਦੇ 'ਚ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਏ, ਉਹ ਕਹਿੰਦੇ ਉਹ ਤਾਂ ਕਹਿੰਦੇ ਸਨ ਇਸ ਧਿਆਨ ਵਿੱਚ ਮਗਨ ਹੋਇਆ। ਮੈਂ ਸੱਚ ਕਹਿਣਾ, ਤਜਰਬਾ ਕਰਕੇ ਦੇਖਿਓ ਗੁਰਮੁਖੋ, ਇਸ ਧਿਆਨ 'ਚ ਮਗਨ ਹੋਇਆ, ਉਹ ਕਹਿੰਦੇ ਸੌ ਕੋਹ ਵੀ ਦੌੜਦਾ ਜਾਏ ਉਹ ਬੰਦਾ ਥੱਕੇਗਾ ਨਹੀਂ, ਕਿਉਂਕਿ ਸ਼ਬਦ 'ਚ ਏਡੀ ਵੱਡੀ ਤਾਕਤ ਹੈ ਜੀ। ਹੁਣ ਇਹ ਉੱਠੇਗਾ ਜੀ, ਇਹ ਬਾਣੀ ਮੰਨਦੀ ਹੈ? ਬਾਣੀ ਤਾਂ ਮੰਨਦੀ ਹੈ ਜੀ। ਮਹਾਰਾਜ ਕਹਿੰਦੇ ਨੇ ਉੱਠਤ ਬੈਠਤ ਹਰ ਹਰ ਧਿਆਈਐ, ਮਾਰਗ ਚਲਤ ਹਰ ਹਰੇ ਹਰ ਗਾਈਐ। ਰਸਤੇ ਚ ਉੱਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਸਾਚੇ ਜੀਓ, ਡੇਰਾ ਗਾਜ਼ੀ ਖਾਂ ਤੋਂ ਤੁਰੇ ਤੇ ਹਜ਼ੂਰ ਸਾਹਿਬ ਤੱਕ ਉਹ ਪੈਦਲ ਹੀ ਚੱਲੇ ਗਏ, ਪਤਾ ਹੀ ਕੋਈ ਨਹੀਂ ਲੱਗਾ। ਇੱਕ ਪੈਰ ਚੁੱਕਣਾ ਵਾਹਿ, ਦੂਜਾ ਗੁਰੂ। ਗੁਰਮੁਖੋ ਤੁਰਦੇ ਅਭਿਆਸ, ਮੈਂ ਕਹਿੰਦਾ ਚੌਂਕੜੀ ਦਾ ਅਭਿਆਸ ਨਹੀਂ ਨਾ, ਮੇਰੇ ਗੋਡੇ ਦੁਖਦੇ ਆ ਆ ਹੁੰਦਾ। ਮੈਂ ਕਹਿੰਦਾ ਜਿੰਨਾ ਤੁਰਨਿਆ ਸੈਰ ਕਰਦੀ ਏ, ਇਹਨੂੰ ਸਮਾਧੀ ਚ ਲੈ ਜਾਈਏ, ਸੱਚ ਇਹ ਵੀ ਚੌਂਕੜੀ ਤੋਂ ਵੀ ਵੱਧ ਆਨੰਦ ਆਉਣ ਲੱਗ ਪੈਗਾ ਜੇ ਚੱਲਦਿਆਂ ਚੱਲਦਿਆਂ ਵਾਹਿਗੁਰੂ ਜਪਾਂਗੇ ਤਾਂ। ਗੁਰੂ ਸਾਹਿਬ ਨੇ ਇਹ ਇਸ ਉਹਨਾਂ ਨੇ ਸ਼ੁਰੂ ਕਰਤਾ। ਮੈਂ ਆਪ ਨੂੰ ਬੇਨਤੀ ਕਰਾਂ, ਅਟੁੱਟ ਨਾਮ ਜਪਿਆ, ਦਿਨ ਰਾਤ ਬੰਦਗੀ ਕੀਤੀ, ਬੰਦਗੀ ਕਰ ਅਖੀਰ ਗੁਰੂ ਗੋਬਿੰਦ ਸਿੰਘ ਜੀ ਦੀ ਅਸੀਸ ਮਿਲੀ ਉਹਨੇ ਕਿ ਜਾਓ ਨਾਮ ਦਾ ਛੱਟਾ ਦਿਓ। ਗੁਰਮੁਖੋ ਯਾਦ ਰੱਖਿਓ, ਅਸੀਂ ਪ੍ਰੋਫੈਸ਼ਨਲ ਹਾਂ। ਮੈਂ ਆਪਣੀ ਗੱਲ ਕਰਨ ਲੱਗਾ ਵਾਂ, ਇਹ ਸੱਚਾਈ ਹੈ। ਕੋਈ ਦੋ ਸਾਲ ਪੜ੍ਹਦਾ, ਕੋਈ ਚਾਰ ਸਾਲ ਪੜ੍ਹਦਾ, ਬੁਲਾਰੇ ਅਸੀਂ ਬਣ ਜਾਂਦੇ ਹਾਂ। ਪ੍ਰਮਾਤਮਾ ਨੇ ਰੋਜੀ ਇਸ ਤਰ੍ਹਾਂ ਬਣਾ ਦਿੱਤੀ। ਪਰ ਜਿਨ੍ਹਾਂ ਨੂੰ ਸਤਿਗੁਰੂ ਥਾਪ ਕੇ ਤੋਰਦਾ ਨਾ ਜੀ, ਜਿਨ ਕੋ ਸਤਿਗੁਰ ਥਾਪਿਆ ਮੇਟ ਨਾ ਸਕੈ ਕੋਏ, ਉਹ ਭਾਵੇਂ ਝੌਂਪੜੀ ਚ ਰਹਿੰਦੇ ਹੋਣ, ਇੱਕ ਦਿਨ ਵੀ ਸਟੇਜ ਤਾਂ ਬੋਲਣ ਨਾ, ਯਾਦ ਰੱਖਿਓ ਉਹਨਾਂ ਦੀ ਝੌਂਪੜੀ ਕੋਲੋਂ ਲੰਘਦੇ ਹੋ ਬੰਦੇ ਵੀ ਬ੍ਰਹਮ ਗਿਆਨੀ ਬਣ ਜਾਂਦੇ ਆ, ਜਿਹਦੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ, ਜਿਹਨੂੰ ਉਹਨਾਂ ਨੇ ਥਾਪ ਦਿੱਤਾ। ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇਣਾ। ਮੈਂ ਇਸ ਕਰਕੇ ਕਿਹਾ ਉਹਨਾਂ ਨੇ ਅਟੁੱਟ ਨਾਮ ਜਪਿਆ। ਇੱਥੋਂ ਤੱਕ ਜਿੰਨਾ ਅੰਮ੍ਰਿਤ ਛਕਣਾ ਹੁੰਦਾ ਸੀ ਉਹਨਾਂ ਨੂੰ ਵੀ ਕਹਿ ਦਿੰਦੇ ਸਨ ਕਿ ਇੰਨੇ ਜਪਜੀ ਸਾਹਿਬ ਦੇ ਪਾਠ ਸ਼ੁਰੂ ਕਰ ਦੇ, ਕਕਾਰ ਪਾ ਲੈ, ਤੂੰ ਸਮਝ ਆ, ਸ਼ੁਰੂ ਹੋ ਜਾ। ਸੱਚੀ ਜੋ ਬੰਦਾ ਤੇ ਨਾਲ ਕਹਿਣਾ ਸਿੱਖ ਲੈ, ਅੰਦਰ ਅੰਦਰ ਅੰਮ੍ਰਿਤ ਛਕਣ ਤੱਕ ਖਿੱਚ ਪੈਦਾ ਕਰ, ਮੈਂ ਗੁਰੂ ਗੋਬਿੰਦ ਸਿੰਘ ਦੀ ਗੋਦ ਵਿੱਚ ਬਹਿਣਾ ਹੈ। ਜਦੋਂ ਬੰਦੇ ਦਾ ਇਹੋ ਜਿਹਾ ਭਾਵ ਬਣਦਾ ਹੈ ਨਾ, ਅੰਮ੍ਰਿਤ ਸੰਚਾਰ ਵਾਲੇ ਦਿਨ ਹੀ ਰਹਿਮਤਾਂ ਵਰਸ ਜਾਂਦੀਆਂ, ਬੱਧਾ ਚੱਟੀ ਨਹੀਂ। ਉਹਨਾਂ ਨੇ ਨਿਰੰਤਰ ਕੀਤਾ। ਇੱਕ ਉਦਾਹਰਨ ਮੈਂ ਆਪ ਜੀ ਨੂੰ ਹੋਰ ਦੇ ਦੇਣਾ। ਮੈਂ ਬੇਨਤੀ ਕਰਾਂ, ਭਾਈ ਕਾਹਨ ਸਿੰਘ ਜੀ ਨਾਭਾ ਦਾ ਮੈਂ ਕਈ ਵਾਰੀ ਜ਼ਿਕਰ ਕੀਤਾ, ਖਾਸ ਕਰਕੇ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਤੇ ਤੀਸਰੇ ਬਾਬਾ ਸ਼ਾਮ ਸਿੰਘ ਜੀ ਆਟਾ ਮੰਡੀ ਵਾਲੇ। ਇਹ ਤਿੰਨੇ ਜਦੋਂ ਕਿਤੇ ਦਰਬਾਰ ਸਾਹਿਬ ਇਕੱਠੇ ਹੁੰਦੇ ਸਨ, ਸੱਚੀ ਮੇਰਾ ਮਨ, ਮੈਂ ਤਕਰੀਬਨ ਪੁਰਾਣੇ ਜਿੰਨੇ ਸਾਧੂ ਨੇ ਜੀਵਨ ਮੈਂ ਇਕੱਤਰ ਕਰ ਰਿਹਾ, ਇਸ ਕਰਕੇ ਵੀ ਕੀ ਸਿੱਖਾਂ 'ਚ ਅਜੇ ਤੱਕ ਕੋਈ ਕਮਾਈ ਵਾਲਾ ਨਹੀਂ ਹੋਇਆ।
ਇਹ ਮੇਰੀ ਇਸ ਗੱਲ ਵੱਲ ਧਿਆਨ ਦਿਆ ਜੇ ਮੈਂ, ਕਿਉਂਕਿ ਅਸੀਂ ਇੱਕੋ ਗੱਲ ਰੱਟ ਲਾਤੀ। ਇੱਕ ਬੰਦਾ ਗਲਤੀ ਕਰਦਾ ਜੀ, ਆਪਾਂ ਕਹਿੰਦੇ ਇਹ ਵੀ ਗਲਤ, ਇਹ ਵੀ ਗਲਤ। ਯਾਦ ਰੱਖਿਓ, ਦੁਨੀਆ ਵਿੱਚ ਨੇਕੀ ਤੇ ਬਦੀ ਇਕੱਠੀਆਂ ਪੈਦਾ ਹੋਈਆਂ ਨੇ, ਰਹਿੰਦੀ ਦੁਨੀਆ ਤੱਕ ਇਹਨਾਂ ਨੇ ਪੈਰਲਲ ਚੱਲਣਾ, ਇਹਨੂੰ ਕੋਈ ਨਹੀਂ ਮਿਟਾ ਸਕਦਾ। ਮੈਂ ਸਖੀ ਸ਼ਬਦ ਕਹਿ ਦਿੱਤਾ, ਕੋਈ ਨਹੀਂ ਮਿਟਾ ਸਕਦਾ। ਕਿਉਂ? ਕਿਉਂਕਿ ਸੰਸਾਰ ਦੀ ਰਚਨਾ ਨੈਗੇਟਿਵ ਪੋਜ਼ਿਟਿਵ ਤੋਂ ਬਿਨਾਂ ਚੱਲ ਹੀ ਨਹੀਂ ਸਕਦੀ। ਦੁੱਖ ਤੇ ਸੁੱਖ ਤੋਂ ਬਿਨਾਂ ਸੰਸਾਰ ਚੱਲ ਸਕਦਾ? ਜਨਮ ਤੇ ਮਰਨ ਤੋਂ ਬਿਨਾਂ ਸੰਸਾਰ ਚੱਲ ਸਕਦਾ? ਗ੍ਰਸਤੀ ਹਰਖ ਤੇ ਸੋਗ ਤੋਂ ਬਿਨਾਂ ਚੱਲ ਸਕਦਾ? ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ, ਮੈਂ ਉਹਨਾਂ ਦੀ ਭੈ ਭਾਵਨੀ ਚ ਕਹਿਣਾ, ਭਾਈ ਕਾਹਨ ਸਿੰਘ ਨਾਭਾ ਹੁਣੀ ਉਹਨਾਂ ਨੇ ਕੋਲ ਬੈਠ ਕੇ kirtan ਸੁਣਿਆ। ਇੱਕ ਹੋਰ ਗੱਲ, ਇੱਕ ਕਿਤਾਬ ਹੈ ਸੁਨਹਿਰੀ ਇਤਿਹਾਸ ਹਰਮੰਦਰ ਸਾਹਿਬ ਦਾ। ਇਹ ਆਪ ਨੇ ਜੇ ਸ਼੍ਰੀ ਦਰਬਾਰ ਸਾਹਿਬ ਬਾਰੇ ਡਿਟੇਲ ਨਾਲ ਪੜ੍ਹਨਾ ਹੈ, ਸਿੰਘ ਸਾਹਿਬ ਗਿਆਨੀ ਕਿਰਪਾਲ ਸਿੰਘ ਉਹਨਾਂ ਦੀ ਲਿਖੀ ਕਿਤਾਬ ਹੈ ਸੁਨਹਿਰੀ ਇਤਿਹਾਸ। ਪਲੀਜ਼ ਜ਼ਰੂਰ ਪੜ੍ਹਿਓ, ਬੱਚਿਆਂ ਨੂੰ ਜ਼ਰੂਰ ਪੜ੍ਹਾਓ ਵੀ ਇਸ ਕਿਤਾਬ ਵਿੱਚ ਦਰਬਾਰ ਸਾਹਿਬ ਦੇ ਬਾਰੇ ਪੂਰਾ ਅੰਮ੍ਰਿਤਸਰ ਸ਼ਹਿਰ ਬਾਰੇ ਦਿੱਤਾ ਹੈ। ਉੱਨੀ ਸੌ ਤੇਈ ਚ ਸਰੋਵਰ ਦੀ ਸੇਵਾ ਹੋਈ, ਮੈਂ ਉਸ ਕਿਤਾਬ ਵਿੱਚੋਂ ਉਦਾਹਰਨ ਦੇ ਰਿਹਾ। ਇੱਕ ਨੌਜਵਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸਿਓਂ ਸਰੋਵਰ 'ਚ ਛਾਲ ਮਾਰੀ, ਇੰਨਾ ਡੂੰਘਾ ਉਤਰ ਗਿਆ ਜੀ, ਉਹ ਗਾਰ 'ਚ ਫਸ ਗਿਆ, ਉਹਦੀ ਮੌਤ ਹੋ ਗਈ। ਉਹਦੀ ਲਾਸ਼ ਤਰ ਕੇ ਉੱਤੇ ਆ ਗਈ। ਤੇ ਕਮੇਟੀ ਨੇ ਫੈਸਲਾ ਕਰ ਲਿਆ ਜੀ ਅਸੀਂ ਇਹ ਝੱਟਿਆਂ ਨਾਲ ਪਾਣੀ ਬਾਹਰ ਕੱਢਣਾ। ਝੱਟੇ ਪਹਿਲਾਂ ਵਰਤਦੇ ਸਨ, ਪੀਪਿਆਂ ਨਾਲ ਝੱਟੇ ਹੁੰਦੇ ਹੁੰਦੇ ਸਨ ਲੋਹੇ ਦੇ ਜੀ, ਇਹਦੇ ਨਾਲ ਪਾਣੀ, ਬਿਜਲੀ ਦਾ ਸਮਾਨ ਨਹੀਂ ਸੀ ਉਦੋਂ, ਇੰਜਣ ਨਹੀਂ ਸਨ। ਕੱਢੀ ਜਾਣ, ਸਿੱਖ ਜਗਤ ਇਕੱਠਾ ਹੋਇਆ। ਉਸੇ ਪਰਕਰਮਾ 'ਚ ਬਾਬਾ ਅਤਰ ਸਿੰਘ ਜੀ, ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਵੀ ਰਾਤ ਉੱਥੇ ਰਹੇ। ਸਵੇਰੇ ਪ੍ਰਬੰਧਕਾਂ ਨੇ ਸ਼ਾਮੀ ਕਿਹਾ ਜੀ ਪਾਣੀ ਬਾਹਰ ਕਰ, ਜਲ ਕਰ ਰਹੇ ਹਾਂ, ਇਹ ਨਿਕਲ ਨਹੀਂ ਰਿਹਾ। ਕਹਿੰਦੇ ਸਵੇਰੇ ਅੰਮ੍ਰਿਤ ਵੇਲੇ ਧਿਆਨ ਸਤਿੱਥੇ ਤੇ ਬਕਾਇਦਾ ਲਿਖਿਆ ਗਿਆ ਉਸ ਕਿਤਾਬ 'ਚ। ਇਹ ਰੱਬ ਮਿਹਰ ਕਰੇ ਕੱਲ੍ਹ ਨੂੰ ਕਿਤੇ ਸਮਾਂ ਆਵੇ ਕਿਤਾਬ ਵਿੱਚੋਂ ਪਹਿਰਾ ਨੂੰ ਕੋਈ ਕੱਢਦਾ, ਕਿਉਂਕਿ ਪਤਾ ਕੋਈ ਨਹੀਂ ਲੱਗਣਾ ਨਾ ਜੀ।
ਵਾਹਿਗੁਰੂ।
ਉੱਥੇ ਲਿਖਿਆ ਗਿਆ ਬਾਬਾ ਅਤਰ ਸਿੰਘ ਬਾਬਾ ਸੁੰਦਰ ਸਿੰਘ ਜੀ ਨੂੰ ਪੁੱਛਿਆ ਤੇ ਉਹਨਾਂ ਨੇ ਇਹ ਸ਼ਬਦ ਕਿਹਾ ਸੀ ਕਿ ਕੌਲਸਰ ਵਾਲੇ ਪਾਸੇ ਗੁਰਦੇਵ ਨੇ ਹੰਸਲੀ ਬਣਾਈ ਹੈ, ਪੱਥਰ ਹੈ ਅੱਗੇ, ਗਾਰ ਆਈ ਹੋਈ ਹੈ, ਤੁਸੀਂ ਗਾਰ ਨੂੰ ਹਟਾ ਕੇ ਪੱਥਰ ਨੂੰ ਪਿਛਾਂ ਕਰ ਦਿਓ, ਜਲ ਆਪਣੇ ਆਪ ਹੀ ਅੱਗੇ ਚਲਾ ਜਾਏਗਾ। ਉੱਥੇ ਉਹਨਾਂ ਸ਼ਬਦ ਵਰਤਿਆ ਤ੍ਰੈਕਾਲਦਰਸ਼ੀ ਮਹਾਤਮਾ। ਮੈਂ ਫਿਰ ਅਰਜ਼ ਕਰਾਂਗਾ, ਭਾਈ ਕਾਹਨ ਸਿੰਘ ਨਾਭਾ ਜੀ ਕਹਿੰਦੇ ਆ, ਕਹਿੰਦੇ ਜਦੋਂ kirtan ਕਰਦੇ ਨੇ ਚਾਰ ਪੰਜ ਸ਼ਬਦ ਉਹਨਾਂ ਕਹੇ। ਮੈਂ ਪਿਛਲੇ ਦਿਨੀ ਇੱਕ ਗੁਰਦੁਆਰੇ
ਵਾਹਿਗੁਰੂ।